ਇੱਕ ਪਾਸੇ ਕੁਲਵਿੰਦਰ ਕੌਰ ਆ, ਦੂਜੇ ਪਾਸੇ kangana ranaut. ਦੋਨਾਂ ਦੇ ਟੱਬਰ ਆਮਣੇ ਸਾਹਮਣੇ ਆ ਗਏ ਨੇ। ਕੁਲਵਿੰਦਰ ਕੌਰ ਦੇ ਮਾਪਿਆਂ ਨੇ kangana ranaut ਬਾਰੇ ਕੋਈ ਮਾੜੇ ਸ਼ਬਦ ਨਹੀਂ ਬੋਲੇ, ਉਹਦੀ ਭੈਣ ਰੰਗੋਲੀ ਬਾਰੇ ਕੋਈ ਮਾੜੇ ਸ਼ਬਦ ਨਹੀਂ ਬੋਲੇ, ਉਹਦੀ ਮਾਂ ਬਾਰੇ ਕੋਈ ਮਾੜੇ ਸ਼ਬਦ ਨਹੀਂ ਬੋਲੇ। ਉਲਟਾ kangana ranaut ਨੇ ਪੰਜਾਬ ਦੀਆਂ ਮਾਵਾਂ ਬਾਰੇ ਗੰਦੇ ਸ਼ਬਦ ਬੋਲੇ। ਇਹਦੀ ਭੈਣ ਨੇ ਪੰਜਾਬ ਨੂੰ ਅੱਤਵਾਦੀ ਦੱਸਤਾ, ਇਹਦੀ ਭੈਣ ਨੇ ਖਾਲਿਸਤਾਨੀ ਦੱਸਤਾ, ਇਹਦੀ ਭੈਣ ਨੇ ਇਹ ਕਹਿਤਾ ਕਿ ਵਰਦੀ ਦੀ ਆੜ ਦੇ ਵਿੱਚ ਖਾਲਿਸਤਾਨੀ ਲੁਕੇ ਹੋਏ ਨੇ। ਪੰਜਾਬ ਔਰ ਇਹਦੀ ਭੈਣ ਇਹਨੇ ਪੰਜਾਬ ਨੂੰ ਅੱਤਵਾਦੀ ਡਿਕਲੇਅਰ ਕੀਤਾ। ਪੰਜਾਬ ਦੇ ਕਿਸੇ ਵੀ ਲੋਕ ਨੇ ਹਿਮਾਚਲ ਨੂੰ ਮਾੜਾ ਨਹੀਂ ਕਿਹਾ, ਪੰਜਾਬ ਦੇ ਕਿਸੇ ਵੀ ਬੰਦੇ ਨੇ kangana ranaut ਨੂੰ ਮਾੜਾ ਨਹੀਂ ਕਿਹਾ, ਰੰਗੋਲੀ ਨੂੰ ਨਹੀਂ ਮਾੜਾ ਕਿਹਾ, ਉਹਦੀ ਮਾਂ ਨੂੰ।
ਭੁੱਲਰ ਸਾਹਿਬ,
ਪਰ ਇਹਨਾਂ ਦੋਨਾਂ ਦੇ ਵਿੱਚ ਮਾਵਾਂ ਆਮਣੇ ਸਾਹਮਣੇ ਆ ਗਈਆਂ। ਹੁਣ ਕੁਲਵਿੰਦਰ ਕੌਰ ਦੀ ਮਾਂ ਕੀ ਕਹਿੰਦੀ ਹੈ? ਕੁਲਵਿੰਦਰ ਕੌਰ ਦੀ ਮਾਂ ਦਾ ਨਾਮ ਆ ਵੀਰ ਕੌਰ। ਵੀਰ ਕੌਰ ਕੀ ਕਹਿੰਦੇ ਨੇ ਕਿ ਕੰਗਣਾ ਨੇ ਭੜਕਾਇਆ ਹੋਵੇਗਾ ਤੇ ਮੇਰੀ ਬੇਟੀ ਨੇ ਜੋ ਕੀਤਾ ਠੀਕ ਕੀਤਾ ਹੋਵੇਗਾ। ਉਹਨੇ ਕਿਹਾ ਕਿ ਮੇਰੀ ਬੇਟੀ ਨੇ ਕੰਗਣਾ ਦੇ ਨਾਲ ਜੋ ਵੀ ਕੀਤਾ ਉਹ ਠੀਕ ਹੋਏਗਾ, ਕਿਸਾਨ ਸੰਗਠਨ ਉਹਨਾਂ ਦੇ ਨਾਲ ਹੈ, ਮੇਰੀ ਬੇਟੀ ਅਜਿਹਾ ਨਹੀਂ ਹੈ ਕਰ ਸਕਦੀ ਸੀ, ਪਰ ਜ਼ਰੂਰ ਕੰਗਣਾ ਨੇ ਉਸ ਮੌਕੇ ਉਹਨੂੰ ਭੜਕਾਇਆ ਹੋਵੇਗਾ। ਬੇਟੀ 16 ਸਾਲ ਤੋਂ CISF ਦੇ ਵਿੱਚ ਡਿਊਟੀ ਕਰ ਰਹੀ ਹੈ, ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਉਹਨੇ ਡਿਊਟੀ ਕੀਤੀ ਹੈ। ਕੰਗਣਾ ਦੇ ਬਿਆਨ ਜੋ ਉਹਨੇ ਕਿਹਾ ਕਿ ਪੰਜਾਬ ਦੀਆਂ ਬੀਬੀਆਂ 100-100 ਰੁਪਏ 'ਚ ਦਿਹਾੜੀ ਤੇ ਵਿਕ ਜਾਂਦੀਆਂ ਨੇ, ਉਹਨੇ ਵੀਰਵਾਰ ਕੌਰ ਨੇ ਕਿਹਾ ਕਿ ਕੰਗਣਾ ਦੇ ਮੈਂ ਬਿਆਨ ਦੇ ਨਾਲ ਖੁਦ ਬੜੀ ਮੈਨੂੰ ਖੇਦ ਹੋਇਆ ਸੀ, ਮੇਰੀਆਂ ਵੀ ਭਾਵਨਾਵਾਂ ਨੂੰ ਠੇਸ ਪਹੁੰਚੀ। ਕੰਗਣਾ ਨੇ ਧਰਨੇ ਤੇ ਬੈਠੀਆਂ ਬਜ਼ੁਰਗ ਔਰਤਾਂ ਨੂੰ 100 ਰੁਪਏ ਦੇ ਦਿਹਾੜੀ ਤੇ ਲਿਆ ਕੇ ਕਹਿਣ ਤੇ ਇਹ ਪੰਜਾਬੀਆਂ ਦਾ ਨਹੀਂ, ਦੇਸ਼ ਦੀ ਨਾਰੀ ਦਾ ਜਗਤ, ਦੇਸ਼ ਦੀ ਨਾਰੀ ਜਿਹੜੀ ਆ ਉਹਦੀਆਂ ਭਾਵਨਾਵਾਂ ਨੂੰ ਇਹਨੇ ਠੇਸ ਪਹੁੰਚਾਈ, ਬੜੇ ਮਾੜੇ ਸ਼ਬਦ ਬੋਲੇ ਸੀ। ਮੈਂ ਦਿੱਲੀ ਬਾਰਡਰ ਤੇ ਪੰਜਾਬ ਦੇ ਹੱਕ ਲਈ ਧਰਨੇ ਤੇ ਬੈਠੀ ਸੀ, ਇਹ ਵੀਰ ਕੌਰ ਨੇ ਕਿਹਾ। ਹੁਣ ਦੂਜੇ ਪਾਸੇ kangana ranaut ਦੀ ਮਾਤਾ ਦਾ ਨਾਮ ਆ ਆਸ਼ਾ ਰਣੌਤ। ਆਸ਼ਾ ਰਣੌਤ ਕੀ ਕਹਿੰਦੇ ਨੇ? ਦੋਵੇਂ ਮਾਵਾਂ ਆਹਮਣੇ ਸਾਹਮਣੇ ਹੋ ਗਈਆਂ ਨੇ। ਕੰਗਣਾ ਦੀ ਮਾਂ ਆਸ਼ਾ ਰਣੌਤ ਹੋਣੀ ਕੀ ਕਹਿੰਦੇ ਨੇ ਕਿ ਬਿਆਨ ਨੂੰ ਲੈ ਕੇ ਬੇਟੀ ਨੇ ਮਾਫੀ ਮੰਗ ਲਈ ਸੀ, ਹਮਲੇ ਦਾ ਮਕਸਦ ਮਸ਼ਹੂਰ ਹੋਣਾ ਸੀ। ਉਹਨੇ ਕਿਹਾ ਕਿ ਮੇਰੀ ਬੇਟੀ ਨੇ 3 ਸਾਲ ਪਹਿਲਾਂ ਮਾਫੀ ਮੰਗ ਲਈ ਸੀ, ਪਰ ਜਿਹੜੀ ਲੜਕੀ ਕੁਲਵਿੰਦਰ ਕੌਰ ਉਹਨੇ ਮਸ਼ਹੂਰ ਹੋਣਾ ਸੀ। ਉਹ ਕਹਿੰਦੇ ਕਿ 3 ਸਾਲ ਪਹਿਲਾਂ ਬਿਆਨ ਨੂੰ ਲੈ ਕੇ ਮੇਰੀ ਬੇਟੀ kangana ranaut ਨੇ ਮਾਫੀ ਮੰਗ ਲਈ ਸੀ। ਏਅਰਪੋਰਟ ਤੇ ਮਹਿਲਾ ਸੁਰੱਖਿਆ ਕਰਮੀ ਕੁਲਵਿੰਦਰ ਕੌਰ ਨੇ ਬੜੀ ਚਲਾਕੀ ਨਾਲ ਪਿੱਛੇ ਤੋਂ ਵਾਰ ਕੀਤਾ। ਉਸ ਦਾ ਮਕਸਦ, ਕੁਲਵਿੰਦਰ ਕੌਰ ਦਾ ਮਕਸਦ ਮਸ਼ਹੂਰ ਹੋਣਾ ਸੀ। ਬਿਆਨ ਦੇਣ ਤੋਂ ਬਾਅਦ ਕੰਗਣਾ ਨੇ ਕਈ ਵਾਰ chandigarh airport ਤੋਂ ਹਵਾਈ ਯਾਤਰਾ ਕੀਤੀ ਹੈ। ਮਹਿਲਾ ਕਾਂਸਟੇਬਲ ਨੂੰ ਕੰਗਣਾ ਉਦੋਂ ਕਿਉਂ ਨਹੀਂ ਨਜ਼ਰ ਆਈ? ਜਦੋਂ ਉਹ ਸਾਂਸਦ ਬਣ ਗਈ, ਜਦੋਂ ਉਹ ਲੋਕ ਸਭਾ ਮੈਂਬਰ ਬਣ ਗਈ, ਤੇ ਉਦੋਂ ਉਸ ਕੁੜੀ ਲੜਕੀ ਮਹਿਲਾ ਕਾਂਸਟੇਬਲ ਨੇ ਮਸ਼ਹੂਰ ਹੋਣ ਦੇ ਖਾਤਰ kangana ranaut ਦੇ ਥੱਪੜ ਮਾਰਿਆ।
ਆਸ਼ਾ ਰਣੌਤ ਕੀ ਕਹਿ ਰਹੇ ਨੇ ਕਿ ਭਾਰਤ ਸਰਕਾਰ ਨੂੰ ਅਜਿਹੇ ਸੁਰੱਖਿਆ ਕਰਮਚਾਰੀਆਂ ਤੇ ਵੀ ਧਿਆਨ ਦੇਣਾ ਚਾਹੀਦਾ, ਜੋ ਅੱਜ kangana ranaut ਦੇ ਨਾਲ ਹੋਇਆ, ਕੱਲ੍ਹ ਹੋਰ ਉਹ ਕਿਸੇ ਦੇ ਨਾਲ ਵੀ ਹੋ ਸਕਦਾ। ਤੇ ਅਜਿਹੀ ਸਥਿਤੀ 'ਚ ਭਾਰਤ ਸਰਕਾਰ ਨੂੰ ਅਜਿਹੇ ਲੋਕ ਜਿਹੜੇ ਸੁਰੱਖਿਆ ਕਰਮਚਾਰੀ ਨੇ, ਉਹਨਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। ਇੱਕ ਮਾਂ ਕਹਿ ਰਹੀ ਹੈ ਕਿ ਮੇਰੀ ਬੇਟੀ ਨੂੰ ਭੜਕਾਇਆ ਹੋਊਗਾ, ਦੂਜੀ ਮਾਂ ਵੀ ਜ਼ਹਿਰ ਘੋਲ ਰਹੀ। ਉਹ ਕਹਿੰਦੇ ਕਿ ਅਜਿਹੇ ਸੁਰੱਖਿਆ ਕਰਮਚਾਰੀਆਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਪਰ ਕੀ kangana ranaut ਨੇ ਮਾਫੀ ਜਾਂ ਉਹਦੀ ਮਾਂ ਨੇ ਜਾਂ ਉਹਦੀ ਭੈਣ ਨੇ ਮੰਗੀ ਹੈਗੀ ਹੈ? ਇਹ ਸਵਾਲ ਹੈ ਕਿ ਇਹ ਲੋਕ ਨੇ ਜਿਹੜੇ ਪੰਜਾਬ ਨੂੰ ਬੁਰੀ ਨਜ਼ਰ ਨਾਲ ਦੇਖਦੇ ਨੇ, ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਇਹ ਕਈ ਲੋਕ ਨੇ ਹਿੰਦੁਸਤਾਨ ਦੇ ਵਿੱਚ ਬੈਠੇ, ਭਾਰਤ ਦੇ ਵਿੱਚ ਬੈਠੇ, ਜਿਹੜੇ ਐਂਟੀ ਪੰਜਾਬ ਨੇ, ਐਂਟੀ ਸਿੱਖ ਨੇ, ਐਂਟੀ ਪੰਜਾਬੀਅਤ ਨੇ। ਇਹ ਉਹ ਲੋਕ ਨੇ ਜੋ ਪਲ ਪਲ ਤੇ ਪੰਜਾਬ ਪ੍ਰਤੀ ਜ਼ਹਿਰ ਘੋਲਦੇ ਨੇ ਜੀ।
ਅਸੀਂ ਇੱਕ ਪਿਛਲੇ ਕੁਝ ਸਾਲ ਪਹਿਲੇ ਇੱਕ ਤੁਸੀਂ ਵੀ ਕਿੱਸਾ ਅਸੀਂ ਸਾਰਿਆਂ ਨੇ ਕਵਰ ਕੀਤਾ ਸੀਗਾ ਕਿ ਇੱਕ ਜੱਜ ਦੇ ਪਰਿਵਾਰ ਨੂੰ ਇੱਕ ਉਹਨਾਂ ਦੇ ਸੁਰੱਖਿਆ ਗਾਰਡ ਵੱਲੋਂ ਗੋਲੀਆਂ ਨਾਲ ਮਾਰ ਦਿੱਤਾ ਜਾਂਦਾ ਹੈਗਾ ਹਰਿਆਣਾ ਦੇ ਵਿੱਚ। ਜੇ ਉਹ ਕੋਈ ਕਿਸੇ ਹੋਰ ਭਾਈਚਾਰੇ ਨਾਲ ਜਾਂ ਕਿਸੇ ਹੋਰ ਧਰਮ ਨਾਲ ਸੰਬੰਧ ਹੁੰਦਾ ਹੈ, ਫਿਰ ਤਾਂ ਉਹਨੂੰ ਪਾਕਿਸਤਾਨੀ ਖਾਲਿਸਤਾਨੀ ਡਿਕਲੇਅਰ ਕਰ ਦੇਣਾ ਸੀਗਾ।
ਬਿਲਕੁਲ, ਅਸਲ ਦੇ ਵਿੱਚ ਇਹ ਇਹਨਾਂ ਦੇ ਸਵਾਲ ਆ ਲੋਕਾਂ ਦੇ ਵੀ ਇਦਾਂ ਦੇ। ਉਹੀ ਮੈਂ ਕਹਿੰਦਾ ਕਿ ਪੰਜਾਬ ਨੂੰ ਲੋਕੀ ਬਹੁਤ ਭੈੜੀ ਨਜ਼ਰ ਨਾਲ ਤੱਕਦੇ ਹੈਗੇ ਨੇ। ਪਰ ਸਾਡੇ ਨਾਲ ਕੁਝ ਦਰਸ਼ਕ ਵੀ ਜੁੜ ਗਏ, ਉਹਨਾਂ ਨੇ ਬੜੇ ਕਿ ਫਾਜ਼ਲਪੁਰੀਆ ਇੱਕ ਆਈਡੀ ਆ, ਉਹ ਕਹਿ ਰਹੀ ਕਿ ਆਵਾਜ਼ ਨਹੀਂ ਆ ਰਹੀ। ਇਸ ਕਰਕੇ ਇਹ ਵੀ ਇੱਕ ਸਥਿਤੀ ਆ, ਸਾਡੀ ਜਿਹੜੀ ਟੈਕਨੀਕਲ ਟੀਮ ਆ ਉਹ ਦੇਖਦੇ ਕਿ ਆਵਾਜ਼ ਕਿਉਂ ਨਹੀਂ ਆ ਰਹੀ, ਚੈੱਕ ਕਰ ਰਹੇ ਨੇ। ਦੂਜਾ ਸਿਮਰਨ ਕੌਰ, ਉਹਨਾਂ ਨੇ ਪੰਜਾ ਭੇਜਿਆ ਹੈਗਾ ਨਿਸ਼ਾਨ ਲਾ ਕੇ, ਕਿਉਂਕਿ ਪੰਜਾ ਮੀਨ ਥੱਪੜ ਕਿਹਾ ਜਾਂਦਾ ਉਹਨਾਂ ਨੇ। ਔਰ ਸਿਮਰਨ ਕੌਰ ਕਹਿੰਦੇ ਸ਼ਾਇਦ ਉਹਨਾਂ ਨੇ ਮੈਨੂੰ ਸਹੀ ਕੀਤਾ ਕਿ ਮੀਂਹ ਆਉਣ ਵਾਲਾ, ਪਤਾ ਨਹੀਂ ਜਾਂ ਪਿੰਡ ਦਾ ਨਾਮ ਲਿਖ ਰਹੇ ਜਾਂ ਕੀ ਹੈ। ਔਰ ਫਿਰ ਰਣਜੀਤ ਖੰਨਾ ਕਹਿੰਦੇ ਨੇ ਕਿ ਭੁੱਲਰ ਜੀ, ਕੋਈ ਲੀਡਰ ਨਹੀਂ ਬੋਲ ਰਿਹਾ ਮਰੀ ਜ਼ਮੀਨ। ਬਿਲਕੁਲ ਜੀ, ਅਸੀਂ ਰਣਜੀਤ ਜੀ ਕੱਲ੍ਹ ਵੀ ਗੱਲ ਕੀਤੀ ਕਿ ਪੰਜਾਬ ਸਰਕਾਰ, aam aadmi party, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ, ਬੀਜੇਪੀ ਦੇ ਵੱਡੇ ਲੀਡਰ ਤੇ kangana ranaut ਦਾ ਹੀ ਪੱਖ ਪੂਰਿਆ। ਕੁਲਵਿੰਦਰ ਕੌਰ ਪ੍ਰਤੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਉਹ ਵਜ੍ਹਾ ਕੀ ਬਣੀ ਹੈਗੀ ਹੈ। ਔਰ ਕਾਂਗਰਸ ਪਾਰਟੀ ਵੀ ਨਹੀਂ ਬੋਲੀ ਹੈਗੀ। ਪਤਾ ਨਹੀਂ ਪੰਜਾਬ ਦੀ ਜੋ ਗੱਲ ਹੁੰਦੀ ਕਿਉਂ ਨਹੀਂ ਇਹ ਸਾਰੇ ਲੀਡਰ ਬੋਲਦੇ।
ਹਰਸਿਮਰਤ ਕੌਰ ਬਾਦਲ ਜ਼ਰੂਰ ਬੋਲੇ ਸੀਗੇ।
ਹਾਂ, ਕਈ ਬੋਲੇ ਨੇ, ਪਰ ਸਟੈਂਡ ਸਪਸ਼ਟ ਹੋਣਾ ਚਾਹੀਦਾ। ਜੇ ਹਰਸਿਮਰਤ ਕੌਰ ਬਾਦਲ, ਸ਼ਾਇਦ ਬਿਕਰਮ ਸਿੰਘ ਮਜੀਠੀਆ ਵੀ ਬੋਲੇ ਨੇ। ਔਰ ਗਮਦੂਰ ਸਿੰਘ ਲਿਖਦੇ ਨੇ, ਪੰਜਾਬ ਸਰਕਾਰ ਚੁੱਪ ਕਿਉਂ ਹਰ ਮਸਲੇ ਤੇ? ਜੋਗਿੰਦਰ ਸਿੰਘ ਲਿਖ ਰਹੇ ਨੇ, "What about MLR of Kangana Ranaut, whether she went to hospital for medical examination?" Joginder ji, ਅਸੀਂ ਵੀ ਇਹੀ ਗੱਲ ਕਹੀ ਹੈ ਕਿ ਜਿਹੜੀ 323 ਬਣਦੀ ਹੈ, ਇਹ ਮੈਡੀਕਲ ਗਰਾਊਂਡ ਤੇ ਬਣਦੀ ਹੈ, MLR ਤੇ ਬਣਦੀ ਆ। ਇਸ ਤੇ kangana ranaut ਤੇ ਜੋ ਕੁਝ ਕੁਝ ਹੋਇਆ, ਉਹ ਬਾਅਦ ਚੋਂ ਦਿੱਲੀ ਜਾਂ ਬੰਬੇ ਚਲੇ ਗਏ ਨੇ।
ਪਰ ਮੋਹਾਲੀ ਪੁਲਿਸ ਨੇ ਮੈਡੀਕਲ ਨਹੀਂ ਕਰਵਾਇਆ, ਕਿਉਂਕਿ ਮੈਡੀਕਲ ਬਣਦਾ ਸੀ। ਮੈਡੀਕਲ ਜਦੋਂ MLR ਕੱਟੀ ਜਾਣੀ ਸੀ, ਉਹ ਤੁਸੀਂ ਸਾਰੇ ਜਾਣਦੇ ਨੇ, ਸਾਡੇ ਤੋਂ ਜ਼ਿਆਦਾ ਗਿਆਨ ਰੱਖਦੇ ਹੋ। ਉਸ ਤੋਂ ਬਾਅਦ ਇਹ ਜਿਹੜਾ ਕੇਸ ਰਜਿਸਟਰਡ ਹੋਣਾ ਚਾਹੀਦਾ। ਵਾਕਈ 323 ਬਣਦੀ ਆ, 324 ਬਣਦੀ, 25 ਬਣਦੀ, ਹਾਲਾਂਕਿ ਚਲੋ 24, 25, 26 ਤਾਂ ਬੜੀਆਂ ਖਤਰਨਾਕ, ਪਰ 323 ਕੀ ਆ ਹੋ ਸਕਦਾ। ਮੈਨੂੰ ਤੇ ਜਿੰਨੀ ਕਿ ਮੋਟੀ ਕੀ ਜਾਣਕਾਰੀ, ਸ਼ਾਇਦ ਇਹ 751 ਦਾ ਕੰਮ ਸੀ, ਪਰ ਇਹਨਾਂ ਨੇ 323 ਔਰ 341 ਬਣਾਤੀ ਹੈ। ਹੁਣ ਦੂਜਾ ਲੱਗਦਾ ਕਿ ਕਿੰਦੂ ਸੰਧੂ ਲਿਖਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਪਲੀਜ਼ ਕੰਗਣਾ ਤੂੰ ਵੀ ਮਾਫੀ ਮੰਗਵਾਉਣੀ ਚਾਹੀਦੀ ਸੀ। ਬਿਲਕੁਲ, ਇਹ kangana ranaut ਨੂੰ ਇਹਨਾਂ ਬਹੁਤ ਮਾੜੇ ਸ਼ਬਦ ਬੋਲੇ, ਉਹਨਾਂ ਨੂੰ ਤੁਰੰਤ ਜਿਹੜੀ ਮਾਫੀ ਮੰਗਣੀ ਚਾਹੀਦੀ ਸੀ, ਇਹਨਾਂ ਨਹੀਂ ਮੰਗੀ, ਪਰ ਉਹਨਾਂ ਦੀ ਮਾਤਾ ਕਹਿੰਦੀ ਕਿ ਮੰਗ ਲਈ ਸੀ। ਔਰ ਦੂਜਾ ਜੀਮੇਲ ਫਾਜ਼ਲਪੁਰੀਆ ਲਿਖਦੇ ਨੇ, ਕਾਂਗਰਸੀ 7 MP ਕਿੱਥੇ ਗਏ ਨੇ ਜੋ ਕੁਲਵਿੰਦਰ ਕੌਰ ਸਿਸਟਰ ਦੇ ਹੱਕ ਵਿੱਚ ਕੋਈ ਨਹੀਂ ਬੋਲਿਆ? ਲਾਹਨਤ ਇਹਨਾਂ ਲੋਕਾਂ ਤੇ, ਪੰਜਾਬ ਦੇ ਲੋਕਾਂ ਦੀਆਂ ਵੋਟਾਂ ਤੇ ਬਣੇ ਨੇ, ਪੰਜਾਬ ਬਾਰੇ ਕਿਉਂ ਨਹੀਂ ਬੋਲਿਆ ਗਿਆ? ਔਰ ਕਿੰਦੂ ਸੰਧੂ ਲਿਖਦੇ ਨੇ ਕਿ ਕੰਗਣਾ ਦੇ ਸਾਰੇ ਫੈਮਿਲੀ ਮੈਂਬਰ ਗਲਤ ਕਿਉਂ ਬੋਲ ਰਹੇ ਨੇ? ਜਾਗਦਾ ਪੰਜਾਬ ਨੇ ਫਿਰ ਪੰਜੇ ਦਾ ਨਿਸ਼ਾਨ ਭੇਜਿਆ। ਏਡੀ ਅਰਸ਼ ਆਈਡੀਆ ਡਰੈਸ ਡਾਲ ਕੇ ਕਿਸੇ ਨਾਲ ਹਰਕਤ ਕਰਨਾ ਬਿਲਕੁਲ ਗਲਤ ਆ ਜੀ। ਯੂਨੀਫਾਰਮ ਦੇ ਵਿੱਚ ਬਿਲਕੁਲ ਗਲਤ ਆ ਜੀ, ਕਿਉਂਕਿ ਇੱਕ ਯੂਨੀਫਾਰਮ ਦੇ ਵਿੱਚ ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਸਵਾਲ ਹੈ ਕਿ ਜਿਵੇਂ ਅਰਸ਼ ਜੀ, ਅਰੂਸ਼ ਜੀ, ਸਵਾਲ ਆ ਰਹੇ ਨੇ ਕਿ ਉਹ ਬਹਿਸ ਹੋਈ ਹੈ ਜਿਹੜੀ ਉਹਨਾਂ ਨੇ ਚੈਕਿੰਗ ਕਰਨੀ ਸੀ ਉਸ ਕੁੜੀ ਨੇ, ਕਿਉਂਕਿ ਔਰਤਾਂ ਵਾਸਤੇ ਓਪਨ ਨਹੀਂ ਹੁੰਦਾ, ਇੱਕ ਡਾਰਕ ਰੂਮ ਬਣਾਇਆ ਜਾਂਦਾ, ਉੱਥੋਂ ਬਹਿਸ ਹੋਈ ਹੈ, ਉਸ ਤੋਂ ਬਾਅਦ ਇਹ ਚਰਚਾ ਹੋਈ ਹੈ। ਕਿਰਨਜੀਤ ਕੌਰ ਕਹਿੰਦੇ ਨੇ ਕਿ ਸਾਡੇ ਪੰਜਾਬ ਦੇ ਲੀਡਰ ਮੋਦੀ ਤੋਂ ਡਰਦੇ ਨੇ। ਇਹ ਬਹੁਤ ਵੱਡੀ ਉਹਨਾਂ ਨੇ ਟਿੱਪਣੀ ਕੀਤੀ ਹੈ। ਇਸ ਮਸਲੇ 'ਚ ਪੰਜਾਬ ਦੇ ਲੀਡਰ ਕੀ ਲੈਂਦੇ ਨੇ ਨਜ਼ਰੀਆ, ਉਹਨਾਂ ਤੇ ਨਿਰਭਰ ਕਰਦਾ।